Sukhbir Singh Badal ਦੇ ਉੱਤੇ ਅੱਜ ਤੜਕਸਾਰ ਹਮਲਾ ਕਰਨ ਦੀ ਕੋਸ਼ਿਸ਼, ਗੋਲੀ ਚਲਾਈ ਗਈ ਹੈ, ਉਹਨਾਂ ਦੇ ਉੱਤੇ ਸ਼ਰੇਆਮ ਹਮਲਾ ਹੋਇਆ, ਪਰ ਉਹ ਹਮਲਾ ਰੋਕ ਦਿੱਤਾ ਗਿਆ। ਫਿਲਹਾਲ ਸੁਖਬੀਰ ਸਿੰਘ ਬਾਦਲ ਦੇ ਆਸੇ-ਪਾਸੇ ਪੰਜ ਲੇਅਰ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਸੁਖਬੀਰ ਸਿੰਘ ਬਾਦਲ ਸੇਵਾ ਕਰ ਰਹੇ ਸੀ ਔਰ ਨਾਲੋਂ ਨਾਲ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ। ਬਲਵਿੰਦਰ ਸਿੰਘ ਭੂੰਦੜ ਦਾ ਬਾਅਦ ਚ ਬਿਆਨ ਆਇਆ ਕਿ ਸੇਵਾ ਜਾਰੀ ਰਹੇਗੀ, ਸੇਵਾ ਦੇ ਵਿੱਚ ਕੋਈ ਵਿਘਨ ਨਹੀਂ ਪਵੇਗਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਪੰਜ ਲੇਅਰ ਯਾਨੀ ਕਿ ਪੰਜ ਲੇਅਰਸ ਦੀ ਸਿਕਿਉਰਿਟੀ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਔਰ ਉਸੇ ਸਿਕਿਉਰਿਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਫਿਰ ਅੱਗੇ ਆਪਣੀ ਦੂਜੀ ਸੇਵਾ ਦੇ ਵਿੱਚ ਚਲੇ ਜਾਂਦੇ ਨੇ। ਪਰ ਆਖਿਰਕਾਰ ਇਹ ਹਮਲਾ ਹੋਇਆ ਕਿਉਂ ਹੈ, ਇਹਦੀ ਅੰਦਰ ਖਾਤੇ ਕੀ ਸਾਰੀ ਸਾਜ਼ਿਸ਼ ਹੈਗੀ ਹੈ, ਉਹ ਹੌਲੀ ਹੌਲੀ ਅਨਫੋਲਡ ਹੋਵੇਗੀ ਜਿੰਨੀ ਹੁਣ ਤੱਕ ਇਨਫੋਰਮੇਸ਼ਨ ਆਈ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਇਸ ਇਹ ਮਾਮਲਾ ਜਦੋਂ ਦਾ ਆਇਆ, ਮੈਨੂੰ ਪਤਾ ਕਿ ਤੁਸੀਂ ਰੁੱਝ ਗਏ ਹੋਵੋਗੇ ਇਹਦੇ ਅੰਦਰਲੇ ਤੱਥ ਕੱਢਣ ਦੇ ਵਿੱਚ, ਕੀ ਕੁਝ ਹੁਣ ਤੱਕ ਪਤਾ ਲੱਗ ਸਕਿਆ ਇਸ ਮਾਮਲੇ ਨੂੰ ਲੈ ਕੇ?
ਦੇਖੋ, ਜਿਹੜਾ ਵੈ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹਦੀ ਸ਼ੁਰੂਆਤ ਦੇ ਵਿੱਚ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਜੇ ਉੱਥੇ ਸੇਵਾ ਕਰ ਰਹੇ ਆ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਉਹਨਾਂ ਨੂੰ ਸੇਵਾ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਯਾਨੀ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਦੇ ਹੁਕਮਾਂ ਦੇ ਉੱਤੇ ਸੇਵਾ ਕਰ ਰਹੇ ਆ ਤੇ ਅੱਜ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ, ਅੱਜ ਜਦੋਂ ਸੇਵਾ ਖਤਮ ਹੋ ਜਾਏਗੀ ਉਦੋਂ ਮੈਂ ਕਹਿ ਨਹੀਂ ਸਕਦਾ, ਅੱਜ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੈ ਜਿਨ੍ਹਾਂ ਨੂੰ ਉਹਨਾਂ ਨੇ ਤਨਖਾਹੀਆ ਲਾ ਕੇ ਹੁਕਮ ਦਿੱਤੇ ਹੋਏ, ਅੱਜ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰ ਰਿਹਾ। ਤੇ ਜਿਹੜਾ ਉਹਦੇ 'ਤੇ ਹਮਲਾ ਤੇ ਜਾਂ ਉਹਦੇ 'ਤੇ ਉਹਨੂੰ ਜਾਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਕਿਸੇ ਸੱਚੇ ਸਿੱਖ ਵੱਲੋਂ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਕਿਉਂਕਿ ਅੱਜ ਉਹ ਸ਼੍ਰੀ ਦਰਬਾਰ ਸਾਹਿਬ 'ਚ ਹੈ। ਸ਼੍ਰੀ ਦਰਬਾਰ ਸਾਹਿਬ ਇੱਕ ਰੂਹਾਨੀਅਤ ਦਾ ਕੇਂਦਰ ਹੈ ਜਿੱਥੇ ਗੁਰੂ ਮਹਾਰਾਜ ਨੇ ਇੱਕ ਇੱਕ ਨੀਂਹ ਇੱਟ ਆਪਣੇ ਹੱਥਾਂ ਨਾਲ ਰੱਖੀ ਹੈ ਤੇ ਉਹਦੇ ਅੰਦਰ ਹਿੰਸਾ ਦਾ ਕੋਈ ਸਥਾਨ ਨਹੀਂ ਹੈ, ਕੋਈ ਜਗ੍ਹਾ ਨਹੀਂ ਹੈ। ਵੈਸੇ ਵੀ ਹਿੰਦੁਸਤਾਨ ਦੀ ਜਮਹੂਰੀਅਤ ਦੇ ਵਿੱਚ, ਲੋਕਤੰਤਰ ਦੇ ਵਿੱਚ ਜਿਹੜਾ ਹਿੰਸਾ ਦਾ ਕੋਈ ਸਥਾਨ ਨਹੀਂ ਹੋਣਾ ਚਾਹੀਦਾ, ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ, ਕੋਈ ਗੋਲੀਆਂ ਹਥਿਆਰਾਂ ਦੀ ਕੋਈ ਜਗ੍ਹਾ। ਹਾਂ, ਜਦੋਂ ਤੱਕ ਜਦੋਂ ਤੱਕ ਜ਼ੁਲਮ ਦੀ ਇੰਤਹਾ ਨਾ ਹੋ ਜਾਏ ਜਾਂ ਜ਼ੁਲਮ ਨਾਲ ਤੁਸੀਂ ਲੱਗੇ ਨਾ ਕਿ ਤੁਹਾਡਾ ਜ਼ੁਲਮ ਉਸ ਬੰਦੇ ਵੱਲੋਂ ਇੰਨਾ ਕੀਤਾ ਗਿਆ ਕਿ ਤੁਹਾਡੇ ਸਿਰ ਤੋਂ ਪਾਣੀ ਟੱਪ ਗਿਆ। ਔਰ ਇਹ ਵੀ ਇੱਕ ਬੇਅਦਬੀ ਹੈ, ਇਹ ਬੇਅਦਬੀ ਕਵਾਂਗੇ ਇਹਨੂੰ ਆਪਾਂ। ਸ਼੍ਰੀ ਗੁਰੂ ਦਰ ਗ੍ਰੰਥ ਸਾਹਿਬ ਜਿੱਥੇ ਵਿਰਾਜਮਾਨ ਨੇ, ਗੁਰੂ ਸਾਹਿਬ ਵਿਰਾਜਮਾਨ ਨੇ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਮੀਰੀ ਪੀਰੀ ਦਾ ਸਿਧਾਂਤਾਂ ਦਾ ਇੱਕ ਕੇਂਦਰ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜੀ ਵੀ ਛੇਵੇਂ ਪਾਤਸ਼ਾਹ ਵੱਲੋਂ ਤਿਆਰ ਕੀਤਾ ਹੋਇਆ, ਜਿੱਥੇ ਲੋਕ ਰੂਹਾਨੀਅਤ ਔਰ ਸੱਚਖੰਡ ਦਾ ਜਿਹੜਾ ਰਸਤਾ ਲੈਣ ਆਉਂਦੇ ਨੇ, ਆਪਣੇ ਜੀਵਨ ਨੂੰ ਆਪਣੇ ਜੀਵਨ ਨੂੰ ਸਰਲ ਬਣਾਉਣ ਲਈ, ਆਪਣੇ ਜੀਵਨ ਨੂੰ ਗੁਰੂ ਮਹਾਰਾਜ ਦੇ ਫਲਸਫੇ ਤੇ ਚਲਾਉਣ ਲਈ ਜਿਹੜੇ ਆਉਂਦੇ ਨੇ, ਉਸ ਜਗ੍ਹਾ ਦੇ ਉੱਤੇ ਤੁਸੀਂ ਅਗਰ ਰਿਵਾਲਵਰ ਕੱਢ ਕੇ ਗੋਲੀ ਚਲਾਓ ਤੇ ਇਹ ਬੇਅਦਬੀ ਹੈ। ਦੂਜੀ ਬੇਅਦਬੀ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੁਣਾਏ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਅੱਜ ਉਹਨਾਂ ਦੇ ਹੁਕਮਾਂ ਤੇ ਸੇਵਾ ਕਰ ਰਿਹਾ, ਉਹਨਾਂ ਤੇ ਗੋਲੀ ਚਲਾਉਣਾ, ਇਹ ਉਸ ਤੋਂ ਵੱਡੀ ਜਿਹੜੀ ਹੈ ਇੱਕ ਚੁਣੌਤੀ ਵੀ ਹੈ ਤੇ ਇੱਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਤੇ ਹਮਲਾ। ਹੁਣ ਗੱਲ ਜਿਹੜੀ ਤੁਸੀਂ ਕਰ ਰਹੇ ਹੋ, ਮੈਨੂੰ ਰਿਕੁਐਸਟ ਕਰਦਾ ਦੁਬਾਰਾ ਸਵਾਲ ਰਿਪੀਟ ਕਰ।
ਮੈਂ ਬਿਲਕੁਲ ਇਹੀ ਪੁੱਛਣਾ ਚਾਹੁੰਦਾ ਕਿ ਹੁਣ ਤੱਕ ਦੇ ਕੀ ਹਾਲਾਤ ਨੇ, ਕਿਉਂਕਿ ਸਵੇਰ ਦਾ ਇਹ ਸਾਰਾ ਮਾਮਲਾ ਚੱਲਦਾ ਪਿਆ, ਅੰਦਰ ਖਾਤੇ ਕਿਹੜੀਆਂ ਗੱਲਾਂ ਚੱਲ ਰਹੀਆਂ?
ਦੇਖੋ, ਅੰਦਰ ਖਾਤੇ ਤਾਂ ਕਈ ਹੁਣ ਪੋਲੀਟੀਕਲ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ। ਡਾਕਟਰ ਦਲਜੀਤ ਚੀਮਾ ਕਹਿੰਦੇ ਨੇ ਕਿ ਇਹ ਜਿਹੜਾ ਹਮਲਾ ਹੈਗਾ ਜੀ, ਇਹ ਸੁਖਜਿੰਦਰ ਸਿੰਘ ਰੰਧਾਵੇ ਨੇ ਕਰਵਾਇਆ ਜੀ, ਉਹ ਕਾਂਗਰਸ ਦੇ ਡਿਪਟੀ ਸੀਐਮ ਰਹੇ ਨੇ। ਹੁਣ ਇਹ ਸਿਆਸਤ ਵਾਲੀਆਂ ਗੱਲਾਂ ਤਾਂ ਚਲੋ ਆਪਾਂ ਨੂੰ ਲਾਂਭੇ ਕਰੀਏ, ਕਿਉਂਕਿ ਨਰੈਣ ਸਿੰਘ ਚੌੜਾ ਦਾ ਬਾਈ ਜਿਹੜਾ ਹੈਗਾ ਉੱਥੇ ਮਾਰਕੀਟ ਕਮੇਟੀ ਦਾ, ਨਾਲੇ ਰੰਧਾਵੇ ਦਾ ਖਾਸ ਹੈਗਾ, ਪਰ ਇਹਨਾਂ ਦਾ ਆਪਸ ਭਰਾਵਾਂ ਦਾ ਨਹੀਂ ਹੈਗਾ, ਕਿਉਂਕਿ ਉਹ ਕਾਫੀ ਦੇਰ ਪਹਿਲਾਂ ਕਹਿ ਚੁੱਕਾ ਨਰੈਣ ਸਿੰਘ ਚੌੜਾ ਕਿ ਮੇਰਾ ਆਪਣੇ ਭਰਾ ਨਾਲ ਕੋਈ ਲਿੰਕ ਨਹੀਂ ਹੈਗਾ, ਮੇਰਾ ਕੋਈ ਸੰਪਰਕ ਨਹੀਂ ਹੈਗਾ, ਮੈਂ ਉਹਦੀ ਕਿਸੇ ਰਾਜਨੀਤੀ ਦਾ ਹਿੱਸਾ ਨਹੀਂ ਹੈਗਾ। ਲੇਕਿਨ ਗੱਲ ਇਹ ਹੈ ਕਿ ਜਦੋਂ ਨਰੈਣ ਸਿੰਘ ਚੌੜਾ ਕੇਸਾਂ ਦੇ ਵਿੱਚੋਂ ਕਈਆਂ ਚੋਂ ਬਰੀ ਹੋਇਆ, ਜਿਵੇਂ ਪਾਲ ਸਿੰਘ ਫਰਾਂਸ ਵਾਲਾ ਕੇਸ ਸੀਗਾ, ਨਾਲ ਹੋਰ ਕੇਸਾਂ ਤੋਂ ਜਦੋਂ ਜ਼ਮਾਨਤ ਲੈ ਕੇ ਬਾਹਰ ਆਇਆ ਤੇ ਇੱਕ ਸਿੱਖ ਬੁੱਧੀਜੀਵੀ ਦੀ ਤੌਰ ਤੇ ਨਾ ਇਹਦੀ ਪਛਾਣ ਹੋਣ ਲੱਗ ਪਈ ਸੀ ਕਿ ਸਿੱਖ ਬੁੱਧੀਜੀਵੀ ਹੈ ਤੇ ਇੰਟੈਲੈਕਚੁਅਲ ਗੱਲਾਂ ਕਰਦਾ, ਪੰਥ ਦੀਆਂ ਗੱਲਾਂ ਕਰਦਾ। ਲੇਕਿਨ ਉਹਦੇ ਦਰਮਿਆਨ ਅੱਜ ਦਾ ਘਟਨਾਕ੍ਰਮ ਇੱਕ ਵਾਕਈ ਚੌਂਕਾਉਣ ਵਾਲਾ ਸੀਗਾ ਬਈ ਇਹ ਜਿਹੜਾ ਵਾ ਮਨੋਵਰਿੱਤੀ ਜਿਹੜੀ ਹੈ, ਆਪਣੀ ਸੋਚ ਜਿਹੜੀ ਹੈ, ਹਜੇ ਉਹੀ ਸੋਚ ਹੈ, ਹਥਿਆਰ ਵਾਲੀ ਸੋਚ ਹੈ, ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਹਥਿਆਰ ਲਿਜਾਣ ਵਾਲੀ ਸੋਚ ਹੈ। ਔਰ ਮੈਂ ਤਾਂ ਇਹ ਕਹਿੰਦਾ ਕਿ ਹੁਣ ਘਟਨਾਕ੍ਰਮ ਇਹ ਚੱਲ ਰਿਹਾ ਕਿ ਜਿਵੇਂ ਇਹਨੂੰ ਹੁਣ ਅਰੈਸਟ ਕਰ ਲਿਆ ਗਿਆ ਹੋਇਆ ਵਾ, ਪੁਲਿਸ ਪੁੱਛਤਾਛ ਕਰ ਰਹੀ ਹੈ, ਇਹਦੇ ਕੋਲੋਂ ਹਥਿਆਰ ਬਾਰੇ ਪੁੱਛਿਆ ਜਾ ਰਿਹਾ, ਵੈਪਨ ਕਿੱਥੋਂ ਲਿੱਤਾ, ਕਿਉਂਕਿ ਟਰਾਇਲ ਚੱਲ ਰਹੇ ਨੇ ਤੇ ਇਹਦੇ ਉੱਤੇ ਕੇਸਾਂ ਦੇ ਹਜੇ ਜਿਹੜੇ ਤਰਨ ਤਾਰਨ ਵਾਲਾ ਕੇਸ ਹੈ, ਹੋਰ ਕੇਸ ਆ, ਉਹ ਚੱਲ ਰਹੇ ਨੇ ਹਜੇ ਕੇਸ। ਉਹ ਕੇਸਾਂ ਤੋਂ ਵਿੱਚ ਹਥਿਆਰ ਇਹਨੂੰ ਜਿਹੜਾ ਲਾਇਸੈਂਸੀ ਤੌਰ 'ਤੇ ਦਿੱਤਾ ਨਹੀਂ ਜਾ ਸਕਦਾ। ਔਰ ਦੂਜਾ ਇਹ ਵੀ ਚੱਲ ਰਿਹਾ ਕਿ ਹੁਣ ਆਪਣੇ ਆਪ ਨੂੰ ਦਲ ਖਾਲਸਾ ਦਾ ਕਹਿ ਕੇ ਗੱਲ ਕਰਦਾ ਸੀ ਤੇ ਭਾਈ ਬਿੱਟੂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ, ਪੁੱਛਿਆ ਜਾ ਰਿਹਾ ਉਹਦੇ ਕੋਲੋਂ, ਕਈ ਆ ਉਹਨਾਂ ਦੇ ਸੱਜੇ ਖੱਬੇ ਵੀ ਪੁੱਛ ਰਹੇ ਨੇ ਬਈ ਇਹ ਜਿਹੜਾ ਨਰੈਣ ਸਿੰਘ ਚੌੜਾ ਤੁਹਾਡੇ ਦਲ ਖਾਲਸਾ ਸੀਗਾ, ਕੁਛ ਇਹਨੇ ਆਪਣਾ ਸੰਗਠਨ ਬਣਾਇਆ ਹੋਇਆ ਸੀ। ਹੁਣ ਇਹਦੇ ਨੈਟਵਰਕ ਵੱਲ ਤਲਾਸ਼ਿਆ ਜਾ ਰਿਹਾ ਬਈ ਇਹਨੂੰ ਕੀ ਪਿੱਛੋਂ ਕਿਤੋਂ ਫੰਡਿੰਗ ਕੀਤੀ ਗਈ ਸੀਗੀ, ਕੀ ਕੀਤਾ ਗਿਆ ਸੀ, ਕਿ ਇਹਦਾ ਆਪਣਾ ਹਿਰਦੇ ਵਲੂੰਧਰਿਆ ਗਿਆ। ਤੇ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਨਾ ਉਹ ਏਜੰਸੀਆਂ ਦਾ, ਪੁਲਿਸ ਦਾ ਆਪਣਾ ਕੰਮ ਚੱਲ ਰਿਹਾ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸਰਵੋੱਚ ਸਿੱਖਾਂ ਦੀ ਸੰਸਥਾ, ਉਹਦੇ ਵੱਲੋਂ ਥਾਪੇ ਗਏ, ਉਹਦੇ ਵੱਲੋਂ ਹੁਕਮ ਜਿਹੜਾ ਦੇ ਕੇ ਸੇਵਾਦਾਰ ਬਣਾਏ ਗਏ ਉੱਤੇ ਹਮਲਾ ਹੋਣਾ ਬਹੁਤ ਵੱਡੀ ਗੱਲ ਹੈ।
ਡਾਕਟਰ ਸਾਹਿਬ, ਇਹਦੇ ਇਹਦੇ ਨਾਲ ਨਾਲ ਨਾ ਇੱਕ ਸਵਾਲ ਹੋਰ ਬਣਦਾ ਹੈ, ਮੈਂ ਫੰਡਿੰਗ ਤੇ ਵੀ ਆਉਣਾ ਬਾਅਦ 'ਚ, ਉਹ ਕਰਦੇ ਗੱਲ ਆਪਾਂ। ਪਹਿਲਾਂ ਜਿਹੜਾ ਸਵਾਲ ਆਉਂਦਾ ਹੈ ਕਿ ਜਿਹੜਾ ਹਥਿਆਰ ਲੈ ਕੇ ਸ੍ਰੀ ਦਰਬਾਰ ਸਾਹਿਬ ਦੇ ਤੱਕ ਪਹੁੰਚਣਾ, ਹੁਣ ਇਹ ਨਹੀਂ ਕਲੀਅਰ ਹੈਗਾ, ਕਿਉਂਕਿ ਗੱਲਾਂ ਕਹੀਆਂ ਜਾ ਰਹੀਆਂ ਕਿ ਪਹਿਲਾਂ ਅੰਦਰ ਜਾ ਕੇ ਮੱਥਾ ਟੇਕਿਆ, ਮੁੜ ਕੇ ਆ ਕੇ ਤੇ ਫਿਰ ਦੁਬਾਰਾ ਗੋਲੀ ਚਲਾਈ ਹੈ। ਇਹ ਹੁਣ ਜਾਂ ਤਾਂ ਰਿਵਾਲਵਰ ਨਾਲ ਲੈ ਕੇ ਗਏ ਹੈ ਜਾਂ ਫਿਰ ਬਾਹਰ ਆ ਕੇ ਕਿਸੇ ਨੇ ਦਿੱਤੀ ਹੈ ਹੱਥ ਵਿੱਚ, ਇਹ ਕੀ ਸਾਰੀ ਗੱਲ ਹੈ?
ਦੇਖੋ, ਹਜੇ ਗੱਲ ਕਲੀਅਰ ਨਹੀਂ ਹੋਈ, ਲੇਕਿਨ ਗੱਲ ਇਹ ਹੈਗੀ ਹੈ ਕਿ ਦੇਖੋ, ਮੈਨੂੰ ਇਹ ਹਜੇ ਤੱਕ ਕਿਉਂਕਿ ਤਸਵੀਰ ਸਾਫ਼ ਨਹੀਂ ਹੋਈ, ਉੱਥੇ ਦੇ ਜਿਹੜੇ ਆ ਅਧਿਕਾਰੀ ਲੱਗੇ ਹੋਏ ਆ, ਮੇਰੀ ਕੁਛ ਅਫਸਰਾਂ ਨਾਲ ਗੱਲ ਵੀ ਹੋਈ ਹੈ, ਹਰਪਾਲ ਸਿੰਘ ਰੰਧਾਵਾ ਨੇ ਏ ਡੀ ਸੀ ਪੀ, ਮੇਰੀ ਉਹਨਾਂ ਨਾਲ ਗੱਲ ਵੀ ਹੋਈ ਹੈ, ਰੁਝੇਵੇਂ 'ਚ ਨੇ, ਪੁੱਛਤਾਛ ਚੱਲ ਰਹੀ ਹੈਗੀ ਹੈ ਬਈ ਕਿੰਨਾ ਕੁ ਕੀ ਮਸਲਾ ਹੋਇਆ, ਵੈਪਨ ਅੰਦਰ ਲੈ ਕੇ ਗਿਆ, ਵੈਪਨ ਤੋਂ ਬਾਅਦ ਆ ਕੇ ਕੀਤਾ।
ਹੂੰ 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 ਹੂੰ
ਲੇਕਿਨ ਗੱਲ ਜਿਹੜੀ ਨਾ ਸਾਹਿਬ ਸਿੰਘ ਜੀ, ਗੱਲ ਹੈਗੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਕੀਤੇ,
ਹੂੰ
ਗੁਨਾਹ ਕੀਤੇ, ਉਹ ਗੁਨਾਹਾਂ ਨੂੰ ਉਹਨੇ ਕਬੂਲ ਕੀਤਾ, ਉਹ ਗੁਨਾਹਾਂ ਨੂੰ ਕਬੂਲ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਜ਼ਾ ਦਿੱਤੀ।
ਹੂੰ ਹੂੰ
ਫਿਰ ਆਮ ਇੱਕ ਮਨੁੱਖ ਉਸ ਤੋਂ ਵੱਡੀ ਸਜ਼ਾ ਦੇਣ ਦਾ ਉਹਨੂੰ ਹੱਕਦਾਰ ਹੈਗਾ?
ਹੂੰ
ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚੁਣੌਤੀ ਨਹੀਂ ਹੈ ਕਿ ਜਿਹੜੀ ਸਜ਼ਾ ਉਹਨਾਂ ਦੀ, ਉਹ ਸਜ਼ਾ ਨੂੰ ਮੰਨਦਾ ਹੀ ਨਹੀਂ, ਉਹ ਸਜ਼ਾ ਨੂੰ, ਉਹ ਸਜ਼ਾ ਉਹਨਾਂ ਵੱਲੋਂ ਦਿੱਤੀ ਸਜ਼ਾ ਨੂੰ।
ਹੂੰ
ਅਸੀਂ ਪਿਛਲੀ ਇੰਟਰਵਿਊ 'ਚ ਯਾਦ ਹੈ ਕਿਹਾ ਸੀ ਵੀ ਉਹਨਾਂ ਦੀ ਸਜ਼ਾ 'ਤੇ ਕੋਈ ਕਿੰਤੂ ਪਰੰਤੂ ਨਹੀਂ, ਉਹਨਾਂ ਦੀ ਸਜ਼ਾ ਸਰਵਮਾਨਿਆ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ
ਹਰ ਇੱਕ ਇਸ ਧਰਤੀ ਦੇ ਬਸ਼ਿੰਦੇ ਨੂੰ ਉਹ ਸਜ਼ਾ ਜਿਹੜੀ ਆ ਮਾਨਿਆ ਹੋਣੀ ਚਾਹੀਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਦੇ ਦਿੱਤੀ ਹੈ।
ਹੂੰ ਹੂੰ
ਲੇਕਿਨ ਉਸ ਤੋਂ ਉੱਤੇ ਜਾ ਕੇ ਤੁਸੀਂ ਆਪ ਸਜ਼ਾ ਦਿਓ, ਇਹ ਕਿਤੇ ਕਾਨੂੰਨ 'ਚ ਵੀ ਜਗ੍ਹਾ ਨਹੀਂ ਹੈ, ਇਹ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਵੀ ਮਨਜ਼ੂਰ ਨਹੀਂ ਹੈਗਾ।
ਹੂੰ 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 ਹੂੰ
ਔਰ ਦੂਜੀ ਜਿਹੜੀ ਤੁਸੀਂ ਗੱਲ ਕਰ ਰਹੇ ਆਪਾਂ ਕਿ ਪਿਸਤੌਲ ਅੰਦਰ ਗਿਆ ਜਾਂ ਬਾਹਰ ਆਇਆ, ਇਹ ਹਜੇ ਜਾਂਚ ਚੱਲ ਰਹੀ ਹੈ ਇਹਦੀ, ਹਜੇ ਇਹਦੇ ਬਾਰੇ ਕਲੀਅਰ ਨਹੀਂ ਹੋਇਆ।
ਹੂੰ
ਹੋ ਸਕਦਾ ਸ਼ਾਮ ਤੱਕ ਇਹਦੇ ਬਾਰੇ ਕੁਛ ਨਾ ਕੁਛ ਚਾਨਣਾ ਪੈ ਜਾਏ, ਕੋਈ ਨਵੀਆਂ ਚੀਜ਼ਾਂ ਨਿਕਲ ਕੇ ਆ ਜਾਣ, ਕੁਛ ਸਾਥੀ ਸੰਗੀ ਪਕੜੇ ਜਾਣ, ਪਿਸਤਲ ਕਿੱਥੋਂ ਆਇਆ, ਅਮਰੀਕਾ ਦਾ ਸੀ, ਚਾਈਨਾ ਦਾ ਸੀ, ਗਲੋਕ ਸੀ, ਬੱਤੀ ਬੋਰ ਸੀ, ਤੀਹ ਬੋਰ ਸੀ, ਹਜੇ ਸਾਰੀਆਂ ਚੀਜ਼ਾਂ ਤੁਸੀਂ ਦੇਖੋ।
ਹੂੰ
ਉਹ ਸ਼੍ਰੀ ਦਰਬਾਰ ਸਾਹਿਬ ਦੀ ਦੀਵਾਰ ਦੇ ਉੱਤੇ ਨਿਸ਼ਾਨ ਪੈ ਗਿਆ ਯਾਰ, ਕਮਾਲ ਹੈ ਯਾਰ।
ਹੂੰ
ਮੈਂ ਤਾਂ ਇਹ ਕਹਿੰਦਾ ਆਪਾਂ ਇੱਕ ਸੱਚੇ ਸਿੱਖ ਨੂੰ ਇਹ ਸ਼ੋਭਾ ਦਿੰਦਾ ਕਦੀ?
ਡਾਕਟਰ ਸਾਹਿਬ, ਇੱਕ ਇੱਕ ਤੁਸੀਂ ਜਾਣਦੇ ਹੋ ਹੋਵੋਗੇ ਔਰ ਬਾਕੀ ਤੁਹਾਡੇ ਵਾਂਗ ਬੁੱਧੀਜੀਵੀ ਜਿਹੜੇ ਹੈਗੇ ਉਹ ਜਾਣਦੇ ਹੋਣਗੇ ਨਰੈਣ ਸਿੰਘ ਚੌੜਾ ਬਾਰੇ, ਪਰ ਬਹੁਤੇ ਅਜੇ ਨਹੀਂ ਜਾਣਦੇ ਨਰੈਣ ਸਿੰਘ ਚੌੜਾ ਦਾ ਇਤਿਹਾਸ ਉੱਨੀ ਸੌ ਚੁਰਾਸੀ ਤੋਂ ਬਾਅਦ ਵੀ, ਕਿਉਂਕਿ ਉਸ ਵੇਲੇ ਵੀ ਆਰਟੀਕਲਸ ਇਹ ਛਪੇ ਸੀ ਕਿ ਨਰੈਣ ਸਿੰਘ ਚੌੜਾ ਪਾਕਿਸਤਾਨ ਚਲ ਗਿਆ ਸੀਗਾ ਔਰ ਉਧਰੋਂ ਇੱਧਰ ਫੰਡਿੰਗ ਕਰ ਰਿਹਾ ਸੀ ਜਾਂ ਹਥਿਆਰ ਭੇਜ ਰਿਹਾ ਸੀਗਾ। ਉਸ ਤੋਂ ਬਾਅਦ ਵੀ ਯੂ ਏ ਪੀ ਏ ਲੱਗਿਆ, ਬਾਕੀ ਐਕਸਪਲੋਸਿਵ ਐਕਟਸ ਲੱਗੇ। ਕਿਸ ਤਰ੍ਹਾਂ ਦੇਖਦੇ ਹੋ ਸਾਰਾ ਉਹ ਸਾਰਾ ਇੱਕ ਵਾਰੀ ਦੱਸਿਓ ਪਲੀਜ਼।
ਦੇਖੋ, ਨਰਾਇਣ ਸਿੰਘ ਚੌੜਾ ਜਿਹੜਾ ਹੈ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਉਸ ਤੋਂ ਬਾਅਦ ਇਹ ਪਾਕਿਸਤਾਨ ਚਲਾ ਗਿਆ ਸੀ ਔਰ ਉੱਥੋਂ ਜਾ ਕੇ ਇਹਨੇ ਆਪਣੇ ਕਿਤਾਬ ਵੀ ਇੱਕ ਲਿਖੀ ਉੱਥੇ ਜਾ ਕੇ, ਧਰਮ ਯੁੱਧ ਦੇ ਉੱਤੇ ਇੱਕ ਤੇ ਗੁਰਿੱਲਿਆਂ ਦੇ ਉੱਤੇ ਇੱਕ ਕਿਤਾਬ ਵੀ ਲਿਖੀ, ਕਿਉਂਕਿ ਪਾਕਿਸਤਾਨ ਦੇ ਵਿੱਚ ਕੁਛ ਟਾਈਮ ਇਹਦੇ ਕੋਲ ਫ੍ਰੀ ਵੀ ਹੁੰਦਾ ਸੀ, ਫੰਡਿੰਗ ਵੀ ਇਹਨੇ ਕਾਫੀ ਇੱਥੇ ਕੀਤੀ, ਇੱਥੇ ਕੱਟੜਵਾਦੀਆਂ ਨੂੰ ਇਹਨੇ ਖੜ੍ਹਾ ਕਰਨ ਦੀ ਕੋਸ਼ਿਸ਼ ਵੀ ਕੀਤੀ।
ਹੂੰ ਠੀਕ ਹੈ। ਅੱਛਾ ਜੀ। ਹੂੰ ਹੂੰ ਜੀ। ਹੂੰ ਹੂੰ
ਬਾਅਦ ਦੇ ਵਿੱਚ ਆਪ ਆ ਗਿਆ, ਫਿਰ ਆ ਕੇ ਫੜਿਆ ਗਿਆ, ਫਿਰ ਉਸ ਤੋਂ ਬਾਅਦ ਇਹਦੇ ਕੁਰਾਲੀ ਜਿਹੜਾ ਵਾ ਉੱਥੇ ਰੇਡ ਹੋਈ, ਪਾਲ ਸਿੰਘ ਫਰਾਂਸ ਹੋਰਾਂ ਨਾਲ ਫੜਿਆ ਗਿਆ ਇਹ, ਉੱਥੇ ਉਹਦੇ ਕੋਲੋਂ ਸਮੱਗਰੀ ਵੀ ਫੜੀ ਗਈ, ਹਥਿਆਰ ਵੀ ਫੜੇ ਗਏ, ਫਿਰ ਤਰਨ ਤਾਰਨ ਵੀ ਪਰਚਾ ਦਰਜ ਹੋਇਆ, ਸਭ ਕੁਛ।
ਹੂੰ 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 ਹੂੰ
ਮਤਲਬ ਕਹਿਣ ਦਾ ਮਕਸਦ ਹੈਗਾ ਕਿ ਕਾਫੀ ਮਾਮਲਿਆਂ ਦੇ ਵਿੱਚ ਨਰਾਇਣ ਸਿੰਘ ਚੌੜਾ ਸ਼ਾਮਲ ਵੀ ਰਿਹਾ ਔਰ ਬਰੀ ਵੀ ਹੋਇਆ। ਇਹਦੇ 'ਚ ਗੱਲ ਨਹੀਂ, ਬਰੀ ਵੀ ਕੁਝ ਮਸਲਿਆਂ ਦੇ ਵਿੱਚ ਹੋਇਆ। ਇੱਕ ਸੰਤਾ ਸਿੰਘ ਦਾ ਮਰਡਰ ਕੇਸ ਹੈ, ਉਹ 'ਚੋਂ ਬਰੀ ਹੋਇਆ। ਹੋਰ ਵੀ ਜਿਹੜੇ ਮਸਲੇ ਹੈਗੇ ਕਈਆਂ 'ਚੋਂ ਬਰੀ ਹੋਇਆ, ਕਈ ਹਜੇ ਟਰਾਇਲ ਦੇ ਵਿੱਚ ਚੱਲ ਰਹੇ ਹੈਗੇ ਆ, ਕਈਆਂ 'ਤੇ ਜ਼ਮਾਨਤ 'ਤੇ ਆਇਆ ਹੋਇਆ ਬਾਹਰ। ਤੇ ਸਾਰੇ ਚੀਜ਼ਾਂ, ਕਿਉਂਕਿ ਜਿਹੜਾ ਮੁੱਖ ਹੈਗਾ ਕਿ ਪਹਿਲਾਂ ਇਹ ਬੱਬਰ ਖਾਲਸਾ ਦੇ ਨਾਲ ਅਟੈਚ ਰਿਹਾ, ਫਿਰ ਬਾਅਦ ਦੇ ਵਿੱਚ ਇਹਨੇ ਹੋਰ ਇੱਕ ਸੰਗਠਨ ਦੇ ਨਾਲ ਥੋੜ੍ਹੀ ਦੇਰ ਲਿਬਰੇਸ਼ਨ ਫੋਰਸ ਦੇ ਨਾਲ, ਖਾਲਿਸਤਾਨ ਕੇ ਐਲ ਐਫ ਨਾਲ ਰਿਹਾ। ਬਾਅਦ ਦੇ ਵਿੱਚ ਫਿਰ ਇਹ ਹੋ ਜਿਹੜੇ ਆਪਣੇ ਦਲ ਖਾਲਸਾ ਹੋਰ ਸੰਸਥਾਵਾਂ ਦੇ ਨਾਲ।
ਉਸ ਦਾ ਤਾਂ ਫਾਊਂਡਰ ਵੀ ਦੱਸਿਆ ਜਾਂਦਾ ਸ਼ਾਇਦ, ਇਹ ਫਾਊਂਡਰ ਮੈਂਬਰ ਹੈ
ਨਹੀਂ, ਫਾਊਂਡਰ ਇਹਨੇ ਆਪਣਾ ਇੱਕ ਸੰਗਠਨ ਅਲੱਗ ਬਣਾਇਆ। ਦਲ ਖਾਲਸਾ ਜਿਹੜਾ ਭਾਈ ਬਿੱਟੂ ਦਾ ਹੈਗਾ, ਉਹਦੇ ਨਾਲ ਇਹ ਜੁੜਿਆ ਹੋਇਆ ਅੱਜ ਕੱਲ੍ਹ।
ਮੈਂ ਖਾਲਿਸਤਾਨ ਲਿਬਰੇਸ਼ਨ ਫੋਰਸ।
ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਇਹ ਨਹੀਂ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਚੀਫ ਪਹਿਲਾਂ ਕੋਈ ਹੋਰ ਹੁੰਦੇ ਸੀ, ਬਾਅਦ ਵਿੱਚ ਕੁਛ ਦੇਰ ਇਹਨੇ ਕਮਾਨ ਸੰਭਾਲੀ ਪੰਜਾਬ ਦੇ ਵਿੱਚ। ਔਰ ਖੈਰ ਮੈਨੂੰ ਲੱਗਦਾ ਸੀਗਾ ਕਿ ਹੁਣ ਇਹ ਜਿਹੜੇ ਜੇਲ੍ਹ ਤੋਂ ਬਾਹਰ ਆ ਗਿਆ ਹੈਗਾ, ਹੁਣ ਆ ਕੇ ਆਪਣੀਆਂ ਜਿਹੜੀਆਂ ਅੱਜ ਕੱਲ੍ਹ ਪੰਥਕ ਸਪੀਚ ਦੇ ਰਿਹਾ ਸੀਗਾ, ਪੰਥ ਦੇ ਉੱਤੇ ਬਹੁਤ ਵਿਚਾਰਕ ਚੱਲ ਰਿਹਾ ਸੀ, ਲੱਗ ਰਿਹਾ ਸੀ ਕਿ ਪੰਥ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰ ਰਿਹਾ। ਕਈ ਵਾਰ ਮੈਂ ਸੁਣਿਆ ਵੀ ਅੱਛਾ ਬੋਲਦਾ ਸੀ, ਸਿਆਣਾ ਬੋਲਦਾ ਸੀ, ਕਿਉਂਕਿ ਇਹ ਉਮਰ ਦਰਾਜ ਵੀ ਹੋ ਰਹੀ ਸੀ, ਉਮਰ ਵੀ ਵੱਧ ਰਹੀ ਸੀ। ਤੇ ਲੇਕਿਨ ਉਹ ਅਚਾਨਕ ਇਸ ਮਸਲੇ ਦੇ ਵਿੱਚ ਫਿਰ ਖੜਾ ਹੋ ਗਿਆ ਕਿ ਹਜੇ ਜਿਹੜਾ ਵਾ ਇਹਦੇ ਹੋ ਸਕਦਾ ਕਿ ਉਹਦੀ ਮੇਰੀ ਆਪਣੀ ਸੋਚ ਹੈ ਕਿ ਹੋ ਸਕਦਾ ਉਹਦਾ ਇਹ ਹਮਲਾ ਨਿੱਜੀ ਹੋਵੇ। ਜਿਵੇਂ ਤੁਸੀਂ ਦੇਖਿਆ ਸੂਰੀ ਹੈ, ਸੂਰੀ ਨੂੰ ਜਦੋਂ ਮਾਰਿਆ ਗਿਆ ਤੇ ਉਹ ਇੱਕ ਨਿੱਜੀ ਹਮਲਾ ਸੀ ਭਾਈ ਸੰਦੀਪ ਸਿੰਘ ਦਾ, ਨਿੱਜੀ ਸੀਗਾ, ਪੰਥ ਪਿੱਛੇ ਖੜਾ ਹੋਇਆ ਆ ਕੇ, ਲੇਕਿਨ ਉਹਦੇ ਮਨ ਦੇ ਵਿੱਚ ਇੱਕ ਸੀਗਾ ਕਿ ਇਹ ਬਹੁਤ ਜ਼ਿਆਦਾ ਇਹਨੇ ਸਾਡੇ ਸਿੱਖਾਂ ਬਾਰੇ ਬਹੁਤ ਬੋਲਿਆ ਹੋਇਆ, ਸਾਡੇ ਸਿੱਖਾਂ ਨੂੰ ਇਹਨੇ ਬਹੁਤ ਕੁਝ ਗਲਤ ਬੋਲਿਆ ਹੋਇਆ, ਅੰਦਰ ਉਹਦੇ ਅੱਗ ਬਲ ਰਹੀ ਸੀ ਤੇ ਉਹ ਅੱਗ ਨਿਕਲ ਗਈ ਇੱਕ ਦਿਨ। ਹੋ ਸਕਦਾ ਕਿ ਇਸ ਮਸਲੇ 'ਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਵੇਂ ਬੇਅਦਬੀਆਂ ਹੋਈਆਂ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨੂੰ ਕਬੂਲਿਆ, ਸੌਦਾ ਸਾਧ ਨੂੰ ਮਾਫ ਕਰਨ ਬਾਰੇ ਕਬੂਲਿਆ ਬਈ ਮੈਂ ਸੌਦਾ ਸਾਧ ਨੂੰ ਮਾਫ ਕਰਾਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਹੋ ਸਕਦਾ ਉਸ ਤੋਂ ਬਾਅਦ ਇਹਦੀ ਨਿੱਜੀ ਤੌਰ 'ਤੇ ਜਿਵੇਂ ਭਾਈ ਸੰਦੀਪ ਸਿੰਘ ਦੇ ਇਹਦੇ ਅੰਦਰ ਹਿਰਦੇ ਵਲੂਰੇ ਗਏ ਹੋਣ, ਯਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਤੇ ਯਾਰ, ਠੀਕ ਹੈ। ਲੇਕਿਨ ਗੱਲ ਤਾਂ ਫਿਰ ਉੱਥੇ ਆਉਂਦੀ ਹੈ ਕਿ ਉਹ ਪਾਵਨ ਪਵਿੱਤਰ ਜਗ੍ਹਾ ਹੈ, ਪਾਵਨ ਪਵਿੱਤਰ ਜਗ੍ਹਾ, ਦੂਜਾ ਹਿੰਸਾ ਦਾ ਕੋਈ ਸਥਾਨ ਨਹੀਂ ਹੈ, ਕਾਨੂੰਨ ਸਜ਼ਾ ਦੇਵੇਗਾ, ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਦੇ ਦਿੱਤੀ, ਤਾਂ ਉਸ ਤੋਂ ਉੱਪਰ ਸ੍ਰਿਸ਼ਟੀ 'ਚ ਕੁਛ ਨਹੀਂ ਹੈਗਾ।
ਡਾਕਟਰ ਸਾਹਿਬ, ਅੰਤ ਵੱਲ ਆਉਂਦੇ ਆਉਂਦੇ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ। ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਗਾ ਦਿੱਤੀ ਗਈ ਔਰ ਪੰਥ ਦੀ ਕਚਹਿਰੀ ਵਿੱਚ ਲਾਈ ਗਈ, ਉਹ ਸਭ ਤੋਂ ਜ਼ਿਆਦਾ ਪ੍ਰਮਾਣਿਤ ਮੰਨੀ ਜਾਂਦੀ ਹੈ, ਪਰ ਉੱਥੇ ਹੀ ਅਜੇ ਇੱਕ ਵਰਗ ਐਦਾਂ ਦਾ ਵੀ ਹੈਗਾ ਜਿਵੇਂ ਨਰੈਣ ਸਿੰਘ ਚੌੜਾ ਆ, ਉਹਨਾਂ ਉਹ ਅਜੇ ਵੀ ਇੱਕ ਇਸ ਚੀਜ਼ ਪਿੱਛੇ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਨੁਕਸਾਨ ਪਹੁੰਚਾਇਆ ਜਾਵੇ।
ਦੇਖੋ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਈ ਹਜੇ ਮੇਰੀ ਵੀ ਆਪਣੇ ਲੋਕਾਂ ਦੇ ਵਿੱਚ ਕਾਫੀ ਮੈਂ ਵਿਚਰਿਆ, ਲੋਕਾਂ 'ਚ ਸੈਟਿਸਫੈਕਸ਼ਨ ਨਹੀਂ ਹੋ ਰਹੀ, ਲੋਕਾਂ ਦੇ ਮਨ ਦੀ ਤਸੱਲੀ ਨਹੀਂ ਹੋ ਰਹੀ। ਕੋਈ ਕਹਿ ਰਿਹਾ ਸੀ ਯਾਰ ਜੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਜਿਹੜੀ ਨੱਚਣ ਵਾਲੀ ਦੇ ਨਾਲ ਸੰਬੰਧ ਬਣਾਉਣ ਦੇ ਉੱਤੇ ਕੋੜੇ ਮਾਰਨ ਦੀ ਸਜ਼ਾ ਮਿਲ ਸਕਦੀ ਹੈ, ਚਲੋ ਕੋੜੇ ਨਹੀਂ ਮਾਰੇ ਗਏ, ਉਹਨੇ ਸਜ਼ਾ ਦੇ ਦਿੱਤੀ ਗਈ ਸੀ, ਸੁਣਾਤੀ ਗਈ ਸੀ, ਤੇ ਇੱਥੇ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ ਆ, ਇੱਥੇ ਤਾਂ ਸਿੱਖੀ ਦਾ ਘਾਣ ਕਰਨ ਵਾਲੇ ਅਫਸਰਾਂ ਨੂੰ ਉੱਤੇ ਕਰਿਆ ਗਿਆ। ਬਈ ਇੱਥੇ ਸਜ਼ਾ ਵੱਧ ਮਿਲਣੀ ਚਾਹੀਦੀ ਸੀ। ਲੋਕਾਂ ਦਾ ਆਪਣਾ ਵਿਚਾਰ ਹੈਗਾ, ਲੋਕਾਂ ਦੇ ਆਪਣੇ ਮੱਤ ਹੈਗੇ, ਲੋਕਾਂ ਦੀਆਂ ਮੰਗਾਂ ਹੁੰਦੀਆਂ, ਐਕਸਪੈਕਟੇਸ਼ਨਸ ਹੁੰਦੀਆਂ ਬਈ ਇਹਨਾਂ ਨੂੰ ਇਹਨੂੰ ਸਜ਼ਾ ਮਿਲਣੀ ਚਾਹੀਦੀ ਸੀ, ਬਈ ਗੁਲਜ਼ਾਰ ਸਿੰਘ ਰਾਣੀਕੇ ਨੂੰ ਜਿੰਨੀ ਸਜ਼ਾ ਮਿਲੀ ਉਨੀ ਸਜ਼ਾ ਇਹਨੂੰ ਮਿਲੀ। ਇੱਕ ਮਿੰਟ ਤਾਂ ਸੱਜਣ ਕਹਿੰਦੇ ਯਾਰ ਦੇਖੋ ਗੁਲਜ਼ਾਰ ਸਿੰਘ ਰਾਣੀਕੇ ਦਾ ਜੁਰਮ ਦੇਖੋ ਤੇ ਇਹਦਾ ਜੁਰਮ ਦੇਖੋ, ਦੋਨਾਂ ਦੇ ਜੁਰਮ 'ਚ ਕਿੰਨਾ ਫਾਸਲਾ ਤੇ ਸਜ਼ਾ ਦੋਨਾਂ ਨੂੰ ਇੱਕ ਬਰਾਬਰ ਦੇ ਦਿੱਤੀ ਗਈ। ਤੇ ਇਹ ਲੋਕਾਂ ਦੀਆਂ ਕਿੰਤੂ ਪਰੰਤੂ ਚੱਲਦੀਆਂ ਰਹਿੰਦੀਆਂ ਹੁੰਦੀਆਂ, ਇਹ ਹੁੰਦੀਆਂ ਨਹੀਂ ਚੱਲਦੀਆਂ, ਇਹ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਹੈਗੀਆਂ, ਇਹ ਹੁੰਦੀਆਂ ਨਹੀਂ ਚੱਲਦੀਆਂ ਆ ਰਹੀਆਂ, ਇਹ ਲੰਬੇ ਸਮੇਂ ਪੁਰਾਣੇ ਸਮੇਂ ਤੋਂ ਚੁਣੌਤੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ। ਲੇਕਿਨ ਇੱਕ ਗੱਲ ਹੈ, ਇਸ ਫੈਸਲੇ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਤਾਕਤਵਰ ਜਿਹੜੇ ਆ ਦੁਬਾਰਾ ਬਣ ਕੇ ਉੱਭਰੇ ਨੇ ਔਰ ਦੱਸਿਆ ਕਿ ਸਿੱਖਾਂ ਦੀ ਜਿਹੜੀ ਸਰਵੋੱਚ ਹੈਗੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈਗਾ। ਉਹਨਾਂ ਦੇ ਰੁਤਬੇ ਨੂੰ ਸਲਾਮ ਹੈ, ਉਹਨਾਂ ਦਾ ਰੁਤਬਾ ਫਿਰ ਅੱਗੇ ਵਾਂਗੂ ਨਿਖਰ ਕੇ ਆਇਆ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਯਾਰ, ਬਹੁਤ ਵੱਡੀ ਗੱਲ ਹੁੰਦੀ ਹੈ ਸੂਬੇ ਦਾ ਡਿਪਟੀ ਸੀ ਐਮ ਰਿਹਾ ਹੋਵੇ, ਏਡੀ ਵੱਡੀ ਪੋਸਟ 'ਤੇ ਰਿਹਾ ਹੋਵੇ, ਸਾਰੀ ਉਹਦੀ ਮੰਤਰੀ ਮੰਡਲ ਲਾਈਨਾਂ 'ਚ ਖੜਾ ਕੀਤਾ ਹੋਵੇ ਤੇ ਉਹਦੇ ਉਹਦੇ ਕੋਲ ਕਬੂਲ ਕਰਾਇਆ ਹੋਵੇ ਤੂੰ ਜੁਰਮ ਕੀਤਾ, ਕਿਹਾ ਗਿਆ ਹੋਵੇ ਹਾਂ ਜਾਂ ਨਾ 'ਚ ਜਵਾਬ ਦੇ, ਹਾਂ ਜਾਂ ਨਾ 'ਚ ਜਵਾਬ ਦੇ, ਤਿੰਨ ਵਾਰ ਕਿਹਾ ਗਿਆ ਤੇ ਉਹਨੇ ਹਾਂ ਕਿਹਾ, ਕਿਉਂਕਿ ਉਹਨਾਂ ਕੋਲ ਤੱਥ ਪ੍ਰਮਾਣ ਇੰਨੇ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਝੂਠ ਬੋਲ ਹੀ ਨਹੀਂ ਸਕਦਾ ਸੀ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਉਸ ਤੋਂ ਉੱਤੇ ਕੁਝ ਨਹੀਂ ਹੋਣਾ ਚਾਹੀਦਾ। ਹਾਂ, ਜਿਹਦੀ ਕਿਤੇ ਨਿੱਜੀ ਲੋਕਾਂ ਦੀ ਆਪਣੀ ਰਾਏ ਹੈ ਕਿ ਅਸੀਂ ਇਸ ਸਜ਼ਾ ਨਾਲ ਸੈਟੀਸਫਾਈ ਨਹੀਂ ਆ, ਜਾਂ ਰਾਣੀਕੇ ਨੂੰ ਵੀ ਇੰਨੀ ਸਜ਼ਾ, ਇਹਨੂੰ ਵੀ ਇੰਨੀ ਸਜ਼ਾ, ਠੀਕ ਹੈ ਨਾ, ਤੇ ਫਿਰ ਫਰਕ ਕੀ ਰਹਿ ਗਿਆ? ਢੀਂਡਸੇ ਨੂੰ ਵੀ ਉਨੀ ਸਜ਼ਾ, ਚੰਦੂ ਮਾਜਰੇ ਨੂੰ ਵੀ ਉਨੀ ਸਜ਼ਾ, ਠੀਕ ਹੈ ਨਾ। ਵੀ ਘੱਟੋ ਘੱਟ ਲੋਕਾਂ ਦੀਆਂ ਇਹ ਐਕਸਪੈਕਟੇਸ਼ਨ ਸੀਗੀਆਂ ਜਿਹੜਾ ਅਕਾਲੀ ਦਲ ਹੈ ਉਤੋਂ ਇਹਨੂੰ ਲਾਂਭੇ ਕੀਤਾ ਜਾਵੇ, ਵੀ ਦੋ ਕੁ ਸਾਲ ਜਿਹੜਾ ਅਕਾਲੀ ਦਲ ਕਿਸੇ ਹੋਰ ਦੇ ਹਵਾਲੇ ਕੀਤਾ ਜਾਵੇ, ਪੰਜਾਬ ਦੀਆਂ ਅਗਲੀਆਂ ਚੋਣਾਂ ਆ ਰਹੀਆਂ, ਲੋਕਾਂ ਦੀ ਸੋਚ ਹੈਗੀ ਆ, ਮੰਗ ਹੈਗੀ ਆ, ਅਪੀਲ ਵੀ ਕਰਦੇ ਰਹੋ, ਲੋਕਾਂ ਨੇ ਕੀਤੀ ਵੀ ਹੈ ਬਈ ਰਾਜਨੀਤਿਕ ਤੌਰ 'ਤੇ ਜ਼ਰੂਰ ਸਜ਼ਾ ਲੱਗਣੀ ਚਾਹੀਦੀ ਸੀ। ਆਪਣੇ ਆਪਣੇ ਲੋਕਾਂ ਦੇ ਵਿਚਾਰ ਹੈਗੇ ਆ, ਲੋਕਾਂ ਦੀ ਵਿਚਾਰ ਹੈ, ਲੇਕਿਨ ਮੇਰਾ ਤਾਂ ਆਖਰ ਦੇ ਵਿੱਚ ਇਹੀ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਉੱਪਰ ਕੁਝ ਨਹੀਂ ਹੈਗਾ।
ਠੀਕ, ਬਿਲਕੁਲ। ਫਿਲਹਾਲ ਇਹ ਸਿਚੁਏਸ਼ਨ ਹੈਗੀ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸ਼ਾਮ ਤੱਕ ਹੋ ਸਕਦਾ ਕਿ ਸਾਰੀ ਸਿਚੁਏਸ਼ਨ ਕਲੀਅਰ ਹੋ ਜਾਵੇ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।